Pathankot ਦੇ ਨੇੜੇ ਪੈਂਦੇ ਪਿੰਡ ਕਰੋਲੀ 'ਚ ਡਿੱਗਿਆ ਪਾਕਿਸਤਾਨ ਤੋਂ ਆਇਆ ਗੁਬਾਰਾ। ਗੁਬਾਰੇ ਦੇ ਉੱਪਰ ਲਿਖਿਆ ਸੀ P I A। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਜਿਵੇਂ ਹੀ ਇਸ ਗੁਬਾਰੇ ਨੂੰ ਦੇਖਿਆ ਗਿਆ, ਉਹਨਾਂ ਵੱਲੋਂ ਆਰਮੀ ਨੂੰ ਸੂਚਿਤ ਕਰ ਦਿੱਤਾ ਗਿਆ। ਮੌਕੇ ਤੇ ਆਰਮੀ ਨੇ ਪਹੁੰਚ ਕੇ ਗੁਬਾਰੇ ਦੀ ਛਾਨਬੀਨ ਕੀਤੀ ਅਤੇ ਪੂਰੀ ਜਾਂਚ ਕਰਨ ਤੋਂ ਬਾਅਦ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਅਤੇ pathankot police ਨੇ ਵੀ ਚੰਗੀ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਈ। Pathankot police ਵੱਲੋਂ ਕਿਹਾ ਗਿਆ ਕਿ ਜਦੋਂ ਇਦਾਂ ਦੇ ਹਾਲਾਤ ਦੇਸ਼ ਦੇ ਵਿੱਚ ਚੱਲ ਰਹੇ ਹੋਣ ਤੇ ਐਸੀਆਂ ਗਤੀਆਂ ਵਿਧੀਆਂ ਹੁੰਦੀਆਂ ਰਹਿੰਦੀਆਂ ਨੇ, ਪਰ ਪੁਲਿਸ ਆਪਣੀ ਡਿਊਟੀ ਪ੍ਰੋਪਰਲੀ ਨਿਭਾ ਰਹੀ ਹੈ। ਉੱਥੇ ਹੀ ਪਠਾਨਕੋਟ ਦੇ ਲੋਕਾਂ ਵੱਲੋਂ ਕਿਹਾ ਗਿਆ, ਸਭ ਨੂੰ ਅਪੀਲ ਕੀਤੀ ਗਈ ਕਿ ਆਰਮੀ ਅਤੇ ਪੁਲਿਸ ਦਾ ਸਾਥ ਦੇਵੋ, ਡਰੋ ਨਾ ਤੇ ਆਪਣੀ ਫੋਰਸਸ ਦੇ ਉੱਪਰ ਪ੍ਰੋਪਰ ਭਰੋਸਾ ਵੀ ਰੱਖੋ। ਜੇਕਰ ਤੁਸੀਂ ਵੀ ਕੋਈ ਐਸੀ ਗਤੀਵਿਧੀ ਆਪਣੇ ਆਸ-ਪਾਸ ਵੇਖਦੇ ਹੋ ਤੇ ਨਾਲ ਦੇ ਨਾਲ ਆਰਮੀ ਅਤੇ ਪੁਲਿਸ ਨੂੰ ਸੂਚਿਤ ਕਰੋ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲਿਆਂ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ, ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਊਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ।